ਤੇ ਨਾਲੇ ਮੇਰੇ ਭਾਂਡੇ ਲੈ ਗਏ।
ਇਹ ਗੱਲ ਤਾਂ ਨਹੀਂ ਦੱਸੀ ਆਪਾਂ ਨੂੰ ਉਹਨਾਂ ਨੇ।
ਹਾਂ,
ਨਹੀਂ, ਇਹ ਨਹੀਂ ਦੱਸੀ ਸਾਨੂੰ ਦਾਦੇ ਨੇ।
ਇਹ ਗੱਲ ਨਹੀਂ ਦੱਸੀ ਸਾਨੂੰ ਉਹਨਾਂ ਨੇ।
ਆ ਐਂ ਕਰਕੇ ਮੈਂ ਨਾ ਹੋ ਗਈ।
ਇੱਕ ਹੋਰ ਘਰੇ ਸੱਪ ਫੜਨਾ ਇੱਥੇ ਕਿਹਦੇ ਨਾਂ ਲੈਂਦਾ ਸੀ ਬਖਤੌਰੇ ਕਾ,
ਕਿੱਥੇ?
ਕੋਈ ਬਖਤੌਰਾ ਕੌਣ ਆ ਇੱਥੇ?
ਉਹਦੇ ਘਰੇ ਸੱਪ ਫੜਨਾ।
ਉਹ ਉੱਥੇ ਮਗਰ ਬੱਚਾ, ਨਾਲੇ ਪੈਸੇ ਦਿਓ, ਨਾਲੇ ਪਕੌੜੇ ਦੇ ਦਿਓ।
ਅੱਛਾ,
ਹਾਂ,
ਪਕੌੜੇ ਨੂੰ ਉਹਦੇ ਘਰ ਕੜਾਹੀ ਚੜੀ ਆ।
ਉਹ ਕੀ ਆਂਦਾ,
ਉਹ ਜਾ ਭੋਸੜੀ ਲਿਆ।
ਲੈ।
ਕੀ ਆਂਦਾ ਉਹ ਬਾਲਕ, ਕੀ ਆਂਦਾ ਉਹ, ਕੀ ਬਾਲਕ ਕੀ ਬੋਲਦਾ ਇਹ?
ਉਹ ਕਹਿੰਦਾ ਕੜਾਹੀ ਚੜੀ ਆ ਉਹਨਾਂ ਦੇ ਕਿਤੇ।
ਉਹ
ਕੜਾਹੀ ਚੜੀ ਆ,
ਨਹੀਂ ਨਹੀਂ, ਉਹ ਆ ਪਕੌੜੇ ਜੇ ਨਹੀਂ ਹੁੰਦੇ ਗੁਲ, ਓਹੋ।
ਯਾਰ ਕਿੱਥੇ ਬਾਬਾ ਮਖੌਲ ਕਰਦਾ।
ਉਹ ਹਲਵਾਈ ਹੈ,
ਖਾ ਪੀ ਆਵਾਂਗੇ, ਕੜਾਹੀ ਚੜੀ ਆ ਉਹਨਾਂ ਦੀ।
ਹਾਂ, ਨਹੀਂ ਨਹੀਂ,
ਆਹ ਬੋਲ ਰਿਹਾ।
ਉਹ ਕੜਾਹੀ ਕਾਹਦੀ ਚੜ੍ਹਨੀ ਬਾਬਾ? ਕਹਿੰਦਾ ਪਕੌੜੇ ਖਾਇਆ ਉਹ। ਮੈਂ ਕਿਹਾ ਉਹ ਕਿਹੜਾ ਕੜਾਹੀ ਚੜੀ ਉਹਨੇ ਘਰੇ।
ਆ ਬੱਚਾ ਮਗਰ ਸਕੂਲ ਨਹੀਂ।
ਸਕੂਲ ਨਹੀਂ ਘਰ ਹੈ।
ਹਾਂ, ਸਿੱਧਾ ਹੀ ਜਾ ਵੜੋ।
ਇਹ ਕਿਹਦਾ ਹੈ?
ਕਿਹੜਾ?
ਜ਼ਿਮੀਂਦਾਰ ਆ।
ਆਹਾ,
ਬਖਤੌਰਾ।
ਜ਼ਿਮੀਂਦਾਰ ਆ।
ਅੱਛਾ, ਚੰਗੇ ਮੋਟੀ
ਕੌਣ ਬਖਤੌਰਾ?
ਆਹੋ,
ਮੋਟੀ ਸਾਮੀ ਹੈ।
ਕਿੰਨੇ ਪੈਸੇ ਮੰਗੀਏ ਸੱਪ ਦੇ,
ਉਹਦਾ ਮੇਰੇ ਕੋਲ ਘਰ ਦੇ।
ਪੈਸੇ ਕਿੰਨੇ ਮੰਗੀਏ ਸੱਪ ਪੜਸੱਤੇ ਤੇ ਉਹਨਾਂ ਦੇ, ਪੜਸੱਤੇ ਤੇ ਬੋਲਦਾ ਸੱਪ।
ਹਾਂ,
ਨਹੀਂ ਨਹੀਂ, ਪਾਥੀਆਂ ਚ ਹੈ।
ਪਾਥੀਆਂ 'ਚ ਸੱਪ ਆ, ਕਿਤਨੇ ਪੈਸੇ ਮੰਗੀਏ ਕਿ ਬੰਦਾ ਕਿਵੇਂ ਆ ਘਰੋਂ ਤਕੜਾ,
ਕੀ ਆ?
ਬੰਦਾ ਘਰੋਂ ਪੈਸੇ ਵਾਲਾ।
ਹਾਂ,
ਕਹਿੰਦਾ
ਦੇ ਦੂਗਾ,
ਪੈਸੇ ਵਾਲਾ।
ਪੈਸੇ ਕਿੰਨੇ ਮੰਗੇ ਕਹਿੰਦਾ ਉਹਨੂੰ।
ਦੇ ਦੂਗਾ 2-4 ਹਜ਼ਾਰ।
ਨਹੀਂ, ਆਏ ਨਹੀਂ ਮੈਨੂੰ ਪਤਾ, ਮੈਂ ਝੂਠ ਮਾਰਾਂ।
ਆਹ ਕੀ ਗੱਲ ਇਹਦੀ ਕਰਾ ਨਹੀਂ ਵਰਤਾਉਣੀ ਝਾੜੂ।
ਇਹ ਆ ਸਾਡਾ ਆ ਲੈ ਗਿਆ ਪੱਟ ਕੇ, ਆ ਲੈ ਗਿਆ ਪੱਟ ਕੇ, ਤੇਰੀ ਭੈਣ ਦੀ ਬੱਚੇ ਦਾ ਲਾਨਾ।
ਬਤਾਓ। ਲੈ ਮੈਂ ਤਾਂ ਕਹਾ ਕਿ ਨਹੀਂ ਆ ਕੇ ਮੈਂ ਚੁੱਪ ਕਰਕੇ ਬੈਠਾ ਇੱਥੇ ਆ ਕਿਆ।
ਇਹਦੇ ਮਗਰ ਲੱਗਾ ਖੜਾ ਜਾ ਜਾ, ਮੈਨੂੰ ਨਹੀਂ ਪਤਾ ਬਖਤੌਰੇ ਦਾ।
ਇਹਨੂੰ ਨਹੀਂ ਪੁੱਛਦੇ ਸੀ ਬਾਬਾ,
ਹੈਂ,
ਤੂੰ ਬਚਨਾ ਬੋਲ, ਸਾਡੀ ਗੱਲ ਚੱਲ ਰਹੀ ਆ।
ਇਹਨੂੰ ਅਸੀਂ ਇਹ ਤੋਂ ਕੀ ਲੈਣਾ? ਅਸੀਂ ਤਾਂ ਤੈਨੂੰ ਜਾਣਦੇ ਆ, ਇਹਨੂੰ ਕੀ ਜਾਣਦੇ ਆ?
ਇਹ ਤੈਨੂੰ ਨਹੀਂ ਪਤਾ, ਇਹ ਮੰਗਾਉਂਦਾ ਤੁਹਾਨੂੰ ਜਵਾਨਾਂ ਨੂੰ।
ਨਹੀਂ ਨਹੀਂ,
ਇਹ ਜਵਾਈ ਆ ਤੁਸੀਂ ਇਹਦੀ ਕੁੜੀ ਦੇ।
ਇਹ ਵਿਆਹ ਹੈ।
ਭੋਸੜੀ ਤੇ ਲੰਨ ਲੈਂਦੋ ਪੱਟਦਾ ਕਰ ਤੇਰੀ ਭੈਣ ਦੀ ਦੇ ਜਾ ਲੰਨ ਤੇਰੀ ਦੀ ਗੱਗੂ, ਉਹ ਗੱਗੂ ਪੱਟ ਕੇ ਲੈ ਗਿਆ ਦੀ ਲੰਨਾ
ਕੀ ਗੱਲ ਹੋ ਗਈ? ਆ ਜਾ ਯਾਰ, ਐਸਾ ਨਾ ਬੋਲ,
ਜਾ ਚੱਲ ਯਾਰ, ਬਜ਼ੁਰਗਾਂ ਨੂੰ ਤੰਗ ਕਰਦਾ
ਲੈ ਗਿਆ ਪੱਟ ਗਿਆ ਭੋਸੜੀ ਲਿਆ।
ਬਜ਼ੁਰਗ ਨੂੰ ਤੰਗ ਨਹੀਂ ਕਰਨਾ।
ਇਹ ਜਵਾਕ ਬਹੁਤ,
ਆ ਜਾ, ਮੈਨੂੰ ਨਹੀਂ ਪਤਾ ਜਾਊਗਾ।
ਇਹ ਜਵਾਕ ਬਹੁਤ ਮਾੜਾ ਤੰਗ ਕਰਦਾ, ਮਾੜੀ ਗੱਲ ਹੈ।
ਬਜ਼ੁਰਗ ਦੇ ਮਾਰਨਾ ਕਿ ਆਪਣੇ ਦਾ ਪਾਪ ਮੰਨਿਆ ਜਾਂਦਾ ਹੈ ਲਾਣੇ ਦੇ ਵਿੱਚ।
ਪਾਪੀ ਪੁਰਸ਼ ਆ ਉਹ।
ਆ ਬੱਚਾ ਮਗਰ ਬਾਈ ਲੈ ਲਓ।
ਆਪਾਂ ਕਿੰਨੀ
ਉਹ ਤੁਸੀਂ ਆਏ ਕਿਹਦੇ ਘਰੇ ਸੀ ਬਾਬਾ? ਮੈਨੂੰ ਪਹਿਲਾਂ ਆਏ ਦੱਸੋ।
ਤੇਰੀ ਭੈਣ ਨੂੰ ਮਿਲਣਾ ਸੀ।
ਉਹ ਗੱਲ ਤਾਂ ਹੁਣ ਲਾ ਬਾਬੇ, ਕਿਹਦੇ ਘਰੇ ਆਏ ਸੀ ਬਾਬਾ ਤੁਸੀਂ?
ਆਏ ਤਾਂ ਅਸੀਂ ਲੰਮਾ ਸਿਉਂ ਕੇ ਕਰੇ,
ਉਹ ਤੁਸੀਂ ਨਾ ਤੇਰੀ ਕਿੱਥੋਂ ਕਰ ਲਿਆ ਕਰੋ, ਝੂਠ ਨਾ ਮਾਰਿਆ ਕਰੋ।
ਉਹ ਅਸੀਂ ਪੋਤੇ ਆ ਉਹਦੇ।
ਤਾਂ
ਕਹਿੰਦੇ ਚੱਲ ਝੂਠ ਮਾਰਦਾ
ਉਹ ਮਰ ਗਿਆ ਤੇਰਾ ਨਾਂ ਲੈਂਦਾ ਲੈਂਦਾ।
ਫਾਈਲ ਦਿਖਾਈਏ, ਫਾਈਲ ਦਿਖਾ ਦੀ, ਉਹਦੇ ਨਾਲ ਫੋਟੋਆਂ।
ਮਰ ਜਾਂਦੇ ਆ। ਫੜਾ ਦੇ ਉਹਨਾਂ ਮੈਨੂੰ।
ਫੜਾਉਣਾ ਗਲਤ ਬਾਬਿਆਂ ਦੇ ਨਾ ਮਾਰੀ ਜਾ।
ਫੜਾ ਦੇ ਇਹਨੂੰ। ਉਹ ਜਾਣਾ ਹੁੰਦਾ ਪਿਸ਼ਾਬ ਕਰਨ ਵਿਚਾਰੇ ਨੇ।
ਹੈ
ਜਾਣਾ ਹੁੰਦਾ ਬਜ਼ੁਰਗ ਨੇ।
ਇਹ ਤਾਂ ਵਿਚਾਰਾ ਭਲਾ ਮਾਨਸ ਪਿਆ।
ਲੈ, ਫੜਾ ਦੇ ਛੋਟੀ।
ਇਹ ਸਾਡੇ ਦਾਦੇ ਦਾ ਲਿਹਾਜੀ ਹੈ, ਨਾਥ ਦਾ।
ਉਹ ਮਰ ਗਿਆ ਉਹ।
ਮਰ ਗਿਆ ਵਿਚਾਰਾ ਯਾਰ।
ਆ ਬੈਠਾ ਉਹ, ਕੀ ਨਾਂ ਇਹਦਾ ਲੈਂਦਾ ਸੀ ਆਹ।
ਬਖਤੌਰ।
ਆਹੋ ਆਹੋ।
ਉਹਦੇ ਕੋਲੇ ਨਹੀਂ ਜਾਣਾ ਫਿਰ, ਛੱਡ ਪਰੇ, ਬੰਦਾ ਮਾੜਾ ਉਸਨੇ ਦੱਸ ਦਿੱਤਾ ਮੁੰਡੇ ਨੇ।
ਹਾਂ।
ਉਹਦੇ ਕੋਲੇ ਨਹੀਂ ਜਾਣਾ ਹੁਣ ਆਪਾਂ।
ਨਹੀਂ ਨਹੀਂ, ਮਾੜਾ ਨਹੀਂ।
ਆ ਮੁੰਡਾ ਕਹੀ ਜਾਂਦਾ ਤੇਰਾ ਮਾੜਾ।
ਉਹ ਕਹਿ ਰਿਹਾ ਨਾ ਉਹਨਾਂ ਦੇ ਨਾ ਜਾਇਓ।
ਉਹ ਫਿਰ ਤੇਰੀ ਮਾਂ ਦੀ ਫੁੱਦੀ ਦੀ ਲਾਨਾ ਗੱਗੂ ਕਰ ਪੱਟਾ ਤੂੰ ਕਰ ਕਰ।
ਮੈਂ ਤਾਂ ਬੋਲੇ ਹੀ ਨਹੀਂ।
ਛੱਡ ਤੇਰੀ ਭੈਣ ਦੀ ਲੰਨ ਝੋਨਾ ਛੱਡਿਆ ਓਏ। ਉਹ ਤੇਰੀ ਭੈਣ ਦੀ ਲੰਨ ਗੱਗੂ।
ਮੈਂ ਤਾਂ ਸੱਚਾ ਹੀ ਨਹੀਂ।
ਉਹ ਤੇਰੀ ਭੈਣ ਦੀ ਭੋਸੜੀ।
ਸਾਨੂੰ ਬਖਤੌਰੇ ਕੇ ਘਰੇ ਛੱਡਿਆ।
ਜਾ ਜਾ, ਹਾਂ, ਹੈ ਨਹੀਂ ਸਾਡੇ ਕੋਲ।
ਕਿੱਧਰੋਂ?
ਨਹੀਂ, ਗੱਲ ਸੁਣ, ਤੁਸੀਂ ਘਰੇ ਕਿਹਦੇ ਆਏ ਸੀ ਤੁਸੀਂ?
ਅਸੀਂ ਭੈਣ ਨੂੰ ਚੋਦਦੇ ਹਾਂ।
ਓਏ ਛੱਡ ਯਾਰ ਤੂੰ।
ਘਰ ਤੂੰ ਘਰ ਛੱਡ, ਤੂੰ ਇਹ ਗੱਲ ਛੱਡ,
ਤੁਸੀਂ ਕਿਹਦੇ ਕੋਲੇ ਆਏ ਸੀ?
ਅਸੀਂ ਤਾਂ ਬਖਤੌਰੇ ਕੇ ਆ।
ਘਰ-ਬਾਰ ਰਾਜੀ ਖੁਸ਼ੀ ਆ?
ਹਾਂ,
ਹੋਰ ਘਰੇ ਪਰਿਵਾਰ ਠੀਕ ਹੈ?
ਘਰ ਰਾਜੀ ਖੁਸ਼ੀ ਆ?
ਸਾਰੇ ਰਾਜੀ ਜਮਾਂ ਵਧੀਆ।
ਕੰਮ ਕਾਰ ਸਹੀ ਤੇ?
ਕਿਉਂ ਹੱਥ ਹੱਕਾ ਤੇਰੀ ਮਾਂ ਦੀ ਲੰਨ ਪੱਟੀ ਮੈਚ
ਇਹ ਬਜ਼ੁਰਗ ਬਿਮਾਰ ਹੋ ਗਿਆ ਸੀ।
ਤੁਸੀਂ ਭੁਲੇਖੇ ਨਾਲ ਬਾਬਾ ਸਾਡੇ ਘਰੇ ਆ ਗਏ।
ਕਰਤੀ ਤੂੰ ਕਰਤੀ।
ਇਹ ਬਜ਼ੁਰਗ ਬਿਮਾਰ ਹੋ ਗਿਆ ਸੀ, ਠੀਕ ਹੈ ਹੁਣ?
ਇਹਦਾ ਮਾੜੂ ਦਾ ਘਰ ਨਹੀਂ।
ਚਿਹਰੇ ਤੇ ਨੂਰ ਬਹੁਤ ਹੈ। ਬਜ਼ੁਰਗ ਪਹਿਲਾਂ ਬਿਮਾਰ ਹੋ ਗਿਆ ਸੀ ਪਿੱਛੇ, ਹੁਣ ਤਾਂ ਚਿਹਰਾ ਸਹੀ ਹੈ।
ਕੌਣ ਆ ਭਲਾ ਇਹ, ਜਾਣਦੇ ਨੂੰ ਤੁਸੀਂ?
ਅਸੀਂ ਤਾਂ ਆਉਂਦੇ ਵੜ ਗਏ, ਸਾਨੂੰ ਤਾਂ ਕੀ ਪਤਾ, ਘਰ ਪੁੱਛਿਆ ਨਹੀਂ।
ਤੇ ਫੇਰ
ਤੇ ਫਿਰ ਉਹੀ ਵੜ ਗਏ।
ਆਹ ਬਾਈ ਨੂੰ ਪਤਾ, ਇਹਨੂੰ ਨਾਥ ਨੂੰ।
ਉਹ ਮੇਰਾ ਦਾਦਾ ਸੀ।
ਤੇ ਭਾਈ ਆ ਮੰਗਾਉਂਦਾ ਉਹ ਤੇਰਾ ਦਾਦਾ ਤੇਰਾ ਯਾਰ, ਕਿਉਂ ਝੂਠ ਮਾਰਦਾ ਵਾਲੇ ਦੇ ਤੁਸੀਂ?
ਉਹ ਬਜ਼ੁਰਗਾ ਅਸੀਂ ਤਾਂ ਉੱਥੋਂ ਆਏ ਆ, ਮੈਂ ਰੰਗ ਮਹਿਲ ਤੋਂ, ਰੰਗ ਮਹਿਲ ਤੋਂ।
ਉਹ ਕਿੱਥੋਂ ਆਇਆ?
ਰੰਗ ਮਹਿਲ ਤੋਂ।
ਇੱਥੇ ਕੀ ਲੈਣਾ ਰੰਗ ਮਹਿਲ ਤੋਂ?
ਉਹ ਸਾਡੇ ਦਾਦੇ ਨੇ ਤੇਰਾ ਇੱਥੇ ਇਲਾਜ ਨਹੀਂ ਕੀਤਾ ਸੱਪ ਦਾ?
ਉਹ ਤੂੰ ਪੈਸੇ ਨਹੀਂ ਦਿੱਤੇ ਮੈਂ?
ਕਿੰਨੇ ਦਿੱਤੇ ਆ?
ਇਹ ਤਾਂ ਤੁਸੀਂ ਸਾਕ ਕਰਨ ਆਏ ਆ,
ਐ ਮੈਂ ਕਰ ਦੂੰਗਾ।
ਕਿੰਨੇ ਦਿੱਤੇ ਆ ਪੈਸੇ?
ਹਾਂ, ਰੁਪਈਆ 100 ਲੈ ਗਿਆ।
ਗੱਪ ਮਾਰਦਾ ਉਹ, ਕਹਿੰਦਾ 50 ਰੁਪਏ ਬਾਕੀ ਰਹਿੰਦੇ ਆ।
ਕਹਿੰਦੇ ਲੌੜਾ ਰਹਿੰਦਾ ਨਾਲ ਤੇਰੀ ਭੈਣ ਦਾ।
ਪੈਸੇ ਲੈਣ ਆਏ, ਪੈਸੇ ਲੈਣ ਆਏ ਆ।
50 ਰੁਪਏ ਰਹਿੰਦੇ ਆ ਪਿਛਲੇ।
50 ਰੁਪਏ ਪਿਛਲੇ।
ਲਾਨਾ ਮੈਂ ਪੈਸੇ ਨਾ, ਉਹ ਸਾਲਾ ਲੱਗਦਾ, ਪੈਸੇ ਦਊਂਗਾ।
ਹੁਣ ਤੁਸੀਂ ਕੀ ਲੈਣ ਆਏ ਆ?
ਨਹੀਂ ਹੋਰ ਕੀ ਆਟਾ ਦਿੱਤਾ ਸੀ?
ਅਸੀਂ ਤਾਂ
ਆਟਾ ਤੇ ਗੁੜ ਦਿੱਤਾ ਸੀ ਨਾਥ ਨੂੰ, ਸਾਡੇ ਦਾਦੇ ਨੂੰ।
ਕੀ ਲੈ? ਕੀ ਲੈ ਮੈਂ?
ਰਾਹੀ ਦਿੱਤੀ ਸੀ ਸੱਪਾਂ ਦੀ।
ਕੜਾਹੀ ਕੜਾਹੀ ਸੱਪਾਂ ਦੀ।
ਕੜਾਹੀ ਕਾਹਦੀ ਦੇਣੀ ਮੈਂ? ਹਾਂ, ਉਹਨੂੰ ਕੜਾਹੀ ਕਾਹਦੀ ਦੇਵਾਂ?
ਚੱਲ ਛੱਡ ਛੱਡ ਨਾਥ, ਹੁਣ ਦੱਸੋ।
10 ਰੁਪਈਆ ਲੈ ਗਿਆ ਤੇ ਉਹਨੇ 10 ਦੇ ਦੇ ਫੜਾਈ ਦੇ।
ਹੁਣ ਸਾਉਣ ਦਾ ਮਹੀਨਾ, ਹੁਣ ਸੱਪਾਂ ਤੋਂ ਬਚਾ।
ਹਾਂ।
ਹੁਣ ਸਾਉਣ ਦਾ ਮਹੀਨਾ ਚੱਲਦਾ, ਸੱਪਾਂ ਤੋਂ ਬਚਾ।
ਸੱਪ ਤੋਂ ਪਤਾ ਨਹੀਂ ਆਉਂਦੇ ਘਰੇ।
ਸੱਪ ਸੁੱਪ ਤਾਂ ਨਹੀਂ ਆਉਂਦੇ?
ਨਾ ਭਾਈ।
ਗੁੱਗਾ ਵੀ ਨੂੰ ਮੰਨਦੇ, ਗੁੱਗਾ ਪੀਰ ਨੂੰ ਮੰਨਦੇ ਆ?
ਮੰਨਦੇ ਆ।
ਕੜਾਹੀ ਦਿੰਨੇ ਆ?
ਹਾਂ।
ਚੱਲ ਭਲਾ ਜੈ, ਭਲਾ ਜੈ।
ਭਲਾ ਤੇਰਾ ਭਲਾ ਹੋਵੇ।
ਦਰਗਾਹ ਦੇ ਵਿੱਚ ਕੰਮ ਆਊ ਤੇਰਾ ਮੱਥਾ, ਬਹੁਤ ਕਰਮ ਚੰਗੇ ਆ। ਮੈਂ
ਇਹ ਚਾਰ ਇਹਨਾਂ ਨੂੰ ਮਤਲਬ ਬੋਲਣ ਨੂੰ।
ਇਹ ਜਵਾਕਾਂ ਨੂੰ ਨਹੀਂ ਪਤਾ ਹੁੰਦਾ ਬਜ਼ੁਰਗਾਂ ਨੂੰ।
ਹੈ।
ਆਪਣੇ ਵੀ ਉਧਰ ਜਵਾਕ ਇੰਨੇ ਸ਼ਰਾਰਤੀ ਨਹੀਂ।
ਉਹਦੇ ਰਾਜਸਥਾਨ ਚ
ਉਹ ਆ ਕੇ ਉਹਦੇ ਕੋਲੇ ਨਾਲੇ ਪਈ ਆ ਜ਼ਖਮੀ, ਉਹ ਤੋਂ ਲੈ ਲਓ।
ਉੱਥੇ ਚੱਲਾਂਗੇ, ਜ਼ਰੂਰ ਜਾਵਾਂਗੇ ਅਸੀਂ।
ਆ ਬੈਠਾ ਆਵੇ ਨਾਲ ਹੀ ਪੜਾ।
ਤੈਨੂੰ ਮਿਲ ਕੇ, ਤੈਨੂੰ ਸਾਡਾ ਦਾਦੇ ਨੇ ਦੱਸਿਆ, ਤੈਨੂੰ ਮਿਲ ਕੇ ਦਿਲ ਖੁਸ਼ ਹੋ ਗਿਆ ਸਾਡਾ।
ਕਹਿੰਦਾ ਚੰਗਾ ਭਾਈ।
ਦਾਦਾ ਕੀ ਦੱਸੇ ਤੁਹਾਡੇ ਵੀ ਕਿਹਦੇ ਕੋਲ ਜਾਓ?
ਦਾਦੇ ਨੇ ਇਹਦਾ ਇਲਾਜ ਕੀਤਾ ਸੀ, ਪੁੱਛ ਲੈ ਬਜ਼ੁਰਗ ਨੂੰ।
ਉਹ ਦੁਆ ਲਾਈ ਆ, ਇਲਾਜ ਕੀਤਾ, ਮੈਂ ਪੈਸੇ ਦਿੱਤੇ।
ਆ
ਕੀ ਨਾਂ ਦੱਸਿਆ ਸੀ ਉਹਨੇ ਬਜ਼ੁਰਗ ਦਾ ਭਲਾ ਦਾਦੇ ਨੇ ਤੁਹਾਡੇ ਨੇ?
ਹਾਂ।
ਬਲਵੰਤੀ।
ਬਲਵੰਤੀ।
ਬਲਵੰਤੀ, ਬਲਵੰਤ ਆਂਦਾ ਸੀ।
ਤੁਹਾਨੂੰ ਉਹ ਤੁਹਾਨੂੰ ਬੂਥੇ ਤੋਂ ਨਹੀਂ ਦੀਂਦਾ, ਜਕਰੀਆ ਖਾਨ ਆ ਇਹਦਾ।
ਉਹ ਮਾਰੂ। ਉਹ ਜਾ, ਉਹ ਵਾਹ ਟੌਂਗੇ ਜਾ, ਉਹ ਟੌਂਗੇ ਜਾ,
ਇਹ ਕੀ ਲੱਗਦਾ ਤੇਰਾ?
ਤੈਨੂੰ ਨੀ ਪਤਾ ਦਾਦਾ ਮੈਨੂੰ ਸਿੱਖ ਨੂੰ।
ਕੌਣ ਇਹ?
ਇਹ
ਆਵੇ ਇਹਦੀ ਭੈਣ ਦੀ ਫੁੱਟੀ ਚੱਲਣ।
ਇੰਨਾ ਮਾੜਾ ਜਵਾਕ ਆਪਣੇ ਤਾਂ ਖਾਨਦਾਨ ਦੇ ਵਿੱਚ ਨਾ ਜੰਮੇ।
ਨਾ ਨਾ, ਮੈਂ ਮੁਸਲਮਾਨ ਹੈ, ਸਿੱਖ।
ਬਹੁਤ ਮਾੜਾ ਕੰਮ। ਤੂੰ ਤਾਂ ਸਿੱਖ ਹੈ ਯਾਰ, ਪੱਗ ਬੰਨੀ ਹੈ।
ਬਜ਼ੁਰਗ ਪੈਰੀ ਹੱਥ ਲਾਉਣ ਵਾਲਾ ਤੇਰੇ ਤਾਂ ਇੰਨਾ ਮਾੜਾ ਜਵਾਕ ਤਾਂ।
ਦਾੜੀ ਨਹੀਂ ਦੇ ਦੇ ਤੁਸੀਂ, ਇਹਦਾ ਬੂਥਾ ਕਿਵੇਂ ਮੰਨਿਆ ਵਾ?
ਯਾ ਤੇਰੀ ਭੈਣ ਦੀ ਫੁੱਟੀ ਤੁਸੀਂ ਭੈਣ ਹੀ ਜਾਈ ਆ ਸਾਰੇ ਇਹਨਾਂ ਨੇ।
ਕੀ ਗੱਲ ਹੋ ਗਈ ਬਜ਼ੁਰਗ?
ਆ ਮੁੱਛਾਂ ਮੰਨ ਮੇਰੇ
ਕੀ ਗੱਲ ਆ?
ਨਹੀਂ ਠੀਕ ਹੈ, ਮੁੱਛਾਂ ਤਾਂ ਮੁੰਦੀਆਂ ਹੀ ਨਹੀਂ ਇੰਨੀਆਂ ਤੇਰੀਆਂ ਦੀਂਦੀਆਂ।
ਕੋਲ।
ਕਿਹਨੇ ਮੰਨਿਆ ਭਲਾ?
ਨਹੀਂ ਸਾਹਮਣੇ ਨੇ।
ਉਹ ਤਾਂ ਰੋਟੀ ਪਾਣੀ ਪੈਂਦਾ ਉਹ ਆਪਣੇ ਦਾਦੇ ਦੇ ਨਹੀਂ ਕੱਟਦੇ ਸੀ ਵਾਲ ਆਪਾਂ।
ਕੱਟਦੇ ਹੁੰਦੇ ਆ ਯਾਰ,
ਜਦੋਂ ਰੋਟੀ ਪਾਣੀ ਖਾਂਦੇ ਆ ਬਜ਼ੁਰਗਾਂ, ਮੂੰਹ 'ਚ ਪੈਂਦਾ ਉਦੋਂ।
ਮੂੰਹ 'ਚ ਪੈਂਦੀਆਂ।
ਸਾਡੇ ਦਾਦੇ ਦੇ ਅਸੀਂ ਸ਼ੇਪ ਰੱਖੀ ਆ ਤੇ 4 ਸਾਲ।
ਤੂੰ ਕਿਹੜਾ ਜਮਾ ਮੁੰਨੀ ਹੈ, ਠੀਕ ਤਾਂ ਹੈਗੀ ਹੈ ਤੇਰੇ ਦਾੜੀ।
ਹਾਂ ਜੋ
ਆ ਆ ਆ ਕੀ ਖਾਣਾ ਬਜ਼ੁਰਗ?
ਆ ਜਵਾਈ ਨੇ ਛੱਡਿਆ ਸਾਨੂੰ, ਆ ਤੁਹਾਡਾ ਜਵਾਈ ਹੈ। ਬੀੜਾ।
ਲੈ ਖਵਾ ਦੇ ਭੋਰਾ।
ਮੈਨੂੰ ਤਲਬ ਲੱਗਦੀ ਆ।
ਹੈ ਨਹੀਂ ਮੇਰੇ ਕੋਲ, ਮੰਗਾਉਣਾ ਪਈ।
ਖਾਣ ਵਾਲੀ ਚੀਜ਼ ਹੈ ਇਹ, ਖਾਣ ਵਾਲੀ ਚੀਜ਼ ਹੈ ਕੋਈ ਜਵਾਕਾ?
ਕਿਹੜੀ
ਉਹ ਦੂਜਾ ਆਇਆ ਬਾਬਾ, ਪੰਜੀਰੀ ਆ।
ਤਾਕਤ? ਆਪਣਾ ਨਾਥ ਦੱਸਦਾ ਸੀ ਤਾਕਤ ਬਹੁਤ ਆ, ਪੱਠਾ ਲੱਗ ਜਾਂਦਾ।
ਹਾਂ ਹਾਂ, ਪੰਜੀਰੀ ਪੰਜੀਰੀ ਲੜਾਈ ਵੀ ਇਹਦੀ, ਲੈ ਲਓ ਲੈ ਲਓ ਭੋਰਾ ਭੋਰਾ।
ਝੁੱਗੀ ਆ ਉਹਦੀ ਭੈਣ ਦੇ ਉੱਥੇ। ਮੇਰੇ ਕਾਹਦੇ ਸੱਪ ਲਾਣਾ ਸੀ ਆ ਫਿਰਦਾ, ਮੈਂ ਤਾਂ ਚੌੜ ਕਰਦਾ।
ਤੇਰੇ ਸੱਪ ਦਾ ਇਲਾਜ ਕੀਤਾ ਸੀ ਸਾਡੇ ਦਾਦੇ ਨੇ।
ਉਹ ਮੇਰੇ ਨਹੀਂ ਲੜਿਆ, ਦੂਜਾ ਮੇਰਾ ਪਿਓ ਦਾ ਮੁੰਡਾ।
ਘਰੇ ਤਾਂ ਨਹੀਂ ਹੁਣ ਕਿਸੇ ਦੇ ਸੱਪ ਲੜਿਆ ਵਾ ਤੁਹਾਡੇ?
ਨਾ, ਮੇਰੇ ਕਿੱਥੇ ਲੜਿਆ?
ਆ ਹੁਣ ਤਾਂ ਕਹੀ ਜਾਂਦਾ ਤੂੰ ਇੱਥੇ ਜੇ ਲੜਿਆ ਸੀ, ਇੱਥੇ ਜੇ ਇੱਥੇ ਲੜਿਆ ਸੀ ਕਿ ਇੱਧਰ ਲੜਿਆ ਸੀ?
ਵਿਖਾ ਦਾਗ, ਦਾਗ ਵਿਖਾ।
ਲੱਤ ਉਦੋਂ ਦੀ ਕਾਲੀ ਆ, ਆਪਣਾ ਇੱਕ ਲੱਤ ਕਾਲੀ ਆ ਉਦੋਂ ਦੀ।
ਹਾਂ।
ਉਦੋਂ ਦੀ ਲੱਤ ਕਾਲੀ ਆ ਬਜ਼ੁਰਗ ਦੀ।
ਕਿੱਥੇ ਲੜਿਆ ਸੀ? ਇੱਥੇ ਬਜ਼ੁਰਗਾ?
ਲੈ ਗਿਆ ਪੱਟ ਕੇ ਗੱਗੂ।
ਬਜ਼ੁਰਗਾ ਇੱਥੇ ਲੜਿਆ ਸੀ ਕਿ ਉੱਥੇ?
ਆ ਘਰ ਕੇਸਰ ਕਰ ਮੂੰਹ ਕਰੇਗਾ।
ਬਜ਼ੁਰਗਾ
ਮੇਰੀ ਮਾਂ ਦੀ ਫੁੱਟੀ ਦੇ ਲੰਨ ਲੈ ਗਿਆ ਪੱਟ ਕੇ ਘਰ ਨੂੰ।
ਉਹ ਸੱਪ
ਲੈ ਗਿਆ ਪੱਟ ਕੇ। ਉਹ ਲੈ ਗਿਆ ਤੇਰੀ ਮਾਂ ਦੀ ਫੁੱਟੀ ਜੋਨਾ ਨੂੰ ਸਰਦਾ।
ਆਪਣੇ ਨਾ ਤਾਂ
ਇਹਨੇ ਤਾਂ ਜਾਓ ਜਾ, ਪੈਸੇ ਮੇਰੇ ਕੋਲ ਹੈ ਨਹੀਂ ਪੈਸੇ।
ਪੈਸੇ ਨਹੀਂ ਲੈਣਾ, ਇਹ ਤਾਂ ਮਿਲਣੀ ਆਏ ਆ, ਨਹੀਂ ਆਏ ਅਸੀਂ ਤਾਂ ਮਿਲਣੀ ਕਰਨ ਆ ਗਏ, ਤੇਰੇ ਦਰਸ਼ਨ ਹੋ ਗਏ।
ਅੱਜ ਨਾ ਨਾ, ਮੈਂ ਚੰਗਾ ਕਿਹੜਾ ਨਾ ਦੀ ਭੈਣ ਨੂੰ ਕਰਨਾ ਮਾਂ ਦੀ ਨੂੰ।
ਜੀ ਖੁਸ਼ੀ ਸਿਹਤ ਚੱਲ ਚੱਲ, ਅਰੇ ਰਾਜੀ ਖੁਸ਼ੀ ਸਿਹਤ ਬਾਰੇ ਕੋਈ ਮਨ ਦੇ ਵਿੱਚ ਖੁਸ਼ੀ ਗਮੀ।
ਜਾ ਆ ਲੈ ਗਿਆ ਆ ਉਹ ਤੇਰੀ ਭੈਣ ਦੀ ਲਾਲ ਲੈ ਗਿਆ ਪੱਟ ਕੇ। ਉਹ ਤੇਰੀ ਭੈਣ ਦੀ ਫੁੱਟੀ ਦਾ ਸੱਪ ਲੈ ਗਿਆ ਮੇਰੇ।
ਕਿੱਥੇ ਸੱਪ ਲੜਿਆ?
ਜਾ ਜਾ, ਮੇਰੇ ਨਾਲ ਲਿਆ ਦੂਜੇ ਹਰੀ ਦਾ।
ਸੱਪ ਕਿੱਥੇ ਆਦਾ ਸੀ ਬਜ਼ੁਰਗ?
ਇਹ ਗੱਲ ਕੀ ਹੋ ਗਈ ਇਹਨੂੰ ਬਜ਼ੁਰਗ ਨੂੰ?
ਆਹੋ, ਉੱਥੇ ਤੈਨੂੰ ਦਾਗ ਨਹੀਂ ਨਾ ਮੇਰੇ।
ਦਿਮਾਗ ਨਹੀਂ ਠੀਕ, ਇਹ ਦਿਮਾਗ ਨਹੀਂ ਸੈੱਟ ਲੱਗਦਾ ਮੈਨੂੰ ਬਜ਼ੁਰਗ ਦਾ।
ਕੀ ਬੱਚੇ ਦਾ? ਬਜ਼ੁਰਗ ਬੱਚਾ ਤੰਗ
ਆ ਖਾ ਲੈ ਮੰਗਾ।
ਬਾਬਾ ਬਜ਼ੁਰਗਾ, ਤੇਰੇ ਸੱਪ ਕਿੱਥੇ ਲੜਿਆ ਸੀ?
ਕਰਦਾ ਉਹ ਬਜ਼ੁਰਗ ਨੂੰ।
ਉਹ ਨਹੀਂ ਮੇਰੇ ਲੜਿਆ ਯਾਰ, ਮੈਂ ਤਾਂ ਚੌੜ ਕਰਦਾ ਤੁਹਾਡੇ ਨਾਲ।
ਤੂੰ ਇੱਥੇ ਜੇ ਹੱਥ ਲਾਈ ਜਾਂਦਾ ਸੀ ਇੱਥੇ ਜੇ।
ਮੈਂ ਤਾਂ ਚੌੜ ਕਰਦਾ।
ਉਹ ਖੜ ਜਾ, ਨਹੀਂ ਲੜਿਆ?
ਸੀਸਾ ਇੱਕ
ਨਾ ਬਈ।
ਚੱਲ ਬਈ ਮਣਕਾ ਘਸਾ, ਪਤਾ ਲੱਗੂਗਾ।
ਹਾਂ।
ਮਣਕਾ ਲਾਉਣਾ ਪਊਗਾ।
ਮਣਕਾ ਘਸਾ, ਮਣਕਾ ਲਾਓ।
ਨਾ ਨਾ, ਹਰ ਪਿੱਛੇ।
ਹਾਂ, ਹੁਣ ਰਾਮਾ ਮੇਰੇ।
ਜੋਗੀ ਜਤੀ ਤੇ ਆਲੀ ਹੈ ਆਪਣੇ ਪੁਰਾਣੇ ਬਜ਼ੁਰਗ ਨੂੰ।
ਹੁਣ ਰਾਮ ਹੈ, ਪਹਿਲਾਂ ਲੜਿਆ ਸੀ ਨਾ
ਆਹੋ। ਨਾ, ਪਹਿਲਾਂ ਜ਼ਿਆਦਾ ਤਾਂ ਲੜ ਗਿਆ ਸੀ ਓਏ।
ਉਹ ਬਾਪੂ ਨੇ ਸਾਡੇ ਨੇ ਇਲਾਜ ਕੀਤਾ ਸੀ।
ਨਾ।
ਆ ਮਣਕਾ ਘਸਾ ਕੇ ਦੇਖ ਮਾੜਾ ਜਿਹਾ।
ਨਾ ਬਈ।
ਜੋਗੀ ਜਤੀ ਲਾਵਾਂ, ਸਤੀ ਲਾਵਾਂ, ਬਜ਼ੁਰਗ ਲਾਵਾਂ, ਰੰਗ ਮਹਿਲ ਤੋਂ ਫਤਿਹ ਲਾਵਾਂ ਖੜਿਆ ਰੋਡ ਸੰਭਾ।
ਨਾ ਨਾ, ਉੱਤੇ ਨਾ ਲਾਈ। ਨਾ ਲਾਈ।
ਸੱਪ ਬੰਨਾ, ਸਲੂਤੀ ਬੰਨਾ, ਪੇਤ ਬੰਨਾ, ਭੂਤੀ ਬੰਨਾ।
ਨਾ ਲਾਈ, ਨਾ ਲਾਈ। ਮੈਂ ਤੈਨੂੰ ਦੱਸਾਂ, ਹਰ ਪਿੱਛੇ ਭੋਸੜੀ ਦਿਆ।
ਮਣਕਾ ਹੀ ਭੰਨਤਾ,
ਹਰ ਪਿੱਛੇ।
ਇਹ ਹੁਣ ਨਹੀਂ, ਉਹ
ਮਣਕਾ ਭੰਨਤਾ।
ਹਾਂ, ਉੱਠ।
ਨਹੀਂ ਨਹੀਂ, ਰੁਕ ਰੁਕ, ਉਹ ਨਹੀਂ ਨਹੀਂ, ਰੁਕ ਰੁਕ ਬਜ਼ੁਰਗ, ਉਹ ਚੱਲਦੇ ਚੱਲਦੇ, ਰੁਕ, ਨਿਕਲਦੇ ਨਿਕਲਦੇ, ਉਹ ਜਾਣੇ ਜਾਣੇ ਬਜ਼ੁਰਗਾ, ਨਾ
ਹਾਂ, ਉੱਠ। ਉਹ ਚੱਲ। ਹਾਂ, ਨਿਕਲ ਬਾਹਰ। ਨਿਕਲ।
ਜਨ
ਮਾਰੀ ਤਾਂ ਪੱਖੇ 'ਚ ਵੱਜੂ।
ਚੱਲ ਚੱਲ ਬਾਹਰ।
ਬਜ਼ੁਰਗ ਮਾਫ ਕਰ, ਸਾਨੂੰ ਮਾਫ ਕਰ ਜੇ ਕੁਛ ਗਲਤ ਤਾਂ ਨਹੀਂ ਬੋਲੇ ਅਸੀਂ ਕੁਛ।
ਹਾਂ, ਜਾ ਪਾਛੋ। ਤੇਰੀ ਮਾਂ ਦੀ ਫੁੱਦੀ ਤੇਰੇ ਗੱਗੂ ਦੀ।
ਅਸੀਂ ਮੇਰੀ ਗੱਲ ਸੁਣ, ਅਸੀਂ ਤੇਰਾ ਭਲਾ ਕੀਤਾ, ਸੱਪ ਤੇਰੇ ਨੇੜੇ ਨਾ ਆਊਗਾ।
ਜਾ ਪਾ ਜਾ।
ਕੀਲ ਲਾ ਦਈਏ, ਕੀਲ ਲਾ ਦਈਏ, ਥੌਲਾ ਪਾ ਦਈਏ।
ਹੈਂ?
ਨਾ। ਚੱਲ ਆ ਆ ਜਾ।
ਚੱਲ ਰਹਿਣ ਦੇ, ਥੋੜਾ ਛੱਡ ਛੱਡ। ਉਹ ਜਾਣੇ ਜਾਣੇ ਜਾਣੇ, ਉਹ ਜਾਣੇ
ਉਹ ਜਾ, ਤੇਰੀ ਮਾਂ ਦੀ ਲੜ ਜਾ। ਉਹ ਗੱਗੂ ਪੱਟਾ ਤੂੰ।
ਜਾਣੇ ਜਾਣੇ।
ਸੋਹਣਾ
ਉਹ ਜਾਨਾ ਆਯੂਗਾ।
ਚੱਲ ਚੱਲ ਗਏ ਫਿਰ, ਚੱਲ ਚੱਲ ਗਏ ਆਪਾਂ।
ਚੱਲ ਦੇਖ।
ਚਲੋ ਯਾਰ ਚੱਲ ਗਏ।
ਚੱਲ ਉੱਠ।
ਚਾਹ ਪਾਣੀ ਨਹੀਂ ਪਿਆਉਂਦੇ।
ਨਾ।
ਐਰ ਕੀ ਵੋਟ ਕਿਹਨੂੰ ਪਾਈ ਆ?
ਹਾਲਾ ਦਾ ਜਾ ਛੱਡਾ।
ਐਰ ਕੀ ਵੋਟ?
ਵੋਟਾਂ ਦਾ ਕੀ ਮਾਹੌਲ ਆ ਇੱਧਰ ਵੋਟਾਂ ਦਾ? ਸਾਡੇ ਤਾਂ ਰੰਗ ਮਹਿਲ ਦੇ ਵਿੱਚ ਝਾੜੂ ਨੂੰ
ਉਹ ਜਾ ਜਾ ਜਾ।
ਆ ਕੀ ਚੱਕਿਆ?
ਚੱਲ ਚੱਲ ਫਿਰ ਮੇਰੀ ਗੱਲ ਸੁਣ ਲਾ,
ਉਹ ਜਾ ਨਾ ਥਾ ਇਹ ਜਵਾਨ ਸਾਡਾ ਘਰ ਲੈ ਜਾ ਪੱਟ ਕੇ।
ਗਿੱਦੜ ਸਿੰਘੀ,
ਗੱਲ ਸੁਣ ਲਾ ਬਜ਼ੁਰਗਾ, ਅਸੀਂ ਆਵਾਂਗੇ ਮਹੀਨੇ ਬਾਅਦ ਤੇ 10 ਰੁਪਏ ਸਾਨੂੰ ਆਇਆਂ ਨੂੰ ਦੇ ਦੀ ਉਦੋਂ।
ਦੇ ਦਾਂਗੇ।
ਆ
ਗਿੱਦੜ ਸਿੰਘੀ ਲੈ ਦੇ ਦੀ
ਹੈ ਨਹੀਂ ਮੇਰੇ ਕੋਲ, ਇਹਨੇ ਮੈਂ ਹੁਣ ਦੇ ਦਿੰਦਾ।
ਹੁਣ ਅਸੀਂ ਪਹਾੜਾਂ 'ਚ ਚੱਲੇ ਆ, ਚੰਗਾ?
ਗਿੱਦੜ ਸਿੰਘ।
ਚੰਗਾ।
6 ਮਹੀਨਿਆਂ ਬਾਅਦ ਆਵਾਂਗੇ।
ਜਾ।
ਮੇਰੇ ਗੱਲ ਸੁਣ ਨਾਥ ਭਾਈ, ਆਪਾਂ 6 ਮਹੀਨੇ ਬਾਅਦ ਗਿੱਦੜ ਸਿੰਘੀ ਦੇ ਦਈਏ ਬਜ਼ੁਰਗ ਨੂੰ।
ਗਿੱਦੜ
ਨਹੀਂ ਭਾਈ, ਮੈਂ ਨਹੀਂ ਲੈਂਦਾ ਗੱਗੂ ਮੇਰਾ।
100% ਸ਼ੁੱਧ।
ਉਹ ਤੇਰੀ ਕੁੜੀ ਜਾਂ ਗੱਗੂ।
ਤੇਰੇ ਰੁਕੇ ਕੰਮ ਬਣ ਜਾਣਗੇ, ਗਿੱਦੜ ਸਿੰਘੀ ਲੈ ਲਾ।
ਨਾ।
ਕਿਸੇ ਘਰ ਦੇ ਖੂੰਜੇ
ਉਹ ਨਹੀਂ ਲੈਂਦਾ।
'ਚ ਰੱਖ ਦੇ ਐਵੇਂ।
ਉਹ ਜਾਓ।
ਚੱਲ ਚੱਲ, ਓ ਹੋ, ਹਟ ਜਾ।
ਤੇ ਕਰਦਾ ਕੀ ਹੈ ਤੇਰੀ ਮਾਂ ਦੀ ਫੁੱਦੀ ਲੱਗੀ ਦੀ।
ਨੱਥ
ਐਂ ਕਰੋ, ਮਣਕਾ ਲਾਓ ਇਹਦੇ।
ਨਾ ਮਣਕਾ ਨਹੀਂ ਲਾਉਂਦੇ। ਨਾਥਾਂ ਦੇ ਪੁੱਤ ਦੇ ਕਦੇ ਐਨਕ ਨਹੀਂ ਲੱਗੀ ਦੇਖੀ ਆ? ਮਨੋ ਵਿਗਿਆਨ ਨਾੜ ਕਮਜ਼ੋਰ ਆ ਤੇਰੀ।
ਹਾਂ, ਕਾਹਦੀ ਕਮਜ਼ੋਰ ਆ? ਉਹ ਮਾੜੂ ਆਈ ਓਏ।
ਕਾਲੀ
ਉਹ ਮਾੜੂ ਆਈ ਬਾਬਾ।
ਮਿਰਚ ਤੱਤੀ ਚਾਹ ਤੋਂ ਪਰਹੇਜ਼ ਕਰ ਦੇਵੇ।
ਲੈ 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 ਲੰਗਾ ਮੰਗਾ ਹੋ ਸਕੇ ਜਾ।
ਮਨੋ ਵਿਗਿਆਨ ਨਾੜ ਕਮਜ਼ੋਰ ਆ ਤੇਰੀ।
ਜਾ ਨਾਥਾ, ਮੈਂ ਤੇ ਨਾ ਮੇਰੇ ਭਾਈ ਜਾਓ। ਹਾਂ, ਮੈਂ ਤੇ ਨਾ।
ਚੱਲ ਖੈਰ ਸੁਖੀ ਮਿਲ ਕੇ।
ਜਾ। ਆਹੋ, ਉਹ ਫਿਰ ਤਾਂ ਭੈਣ ਦਾ ਘਰ ਮਾਪ ਬਾਬਾ ਕੇ ਮੈਨੂੰ ਇਹ ਤੈਨੂੰ ਪਤਾ ਨਹੀਂ।